ਲੰਮੇ ਪਏ ਹੋਏ ਨੇ। ਹੁਣ ਆਪਾਂ ਜਦੋਂ ਆ ਕੇ ਵੇਖਿਆ ਤੇ ਬਜ਼ੁਰਗ ਦੇ ਦੋਨੇ ਪੈਰਾਂ ਦੇ ਵਿੱਚ ਕੀੜੇ ਪਏ ਹੋਏ ਨੇ ਤੇ ਬਜ਼ੁਰਗਾਂ ਨੇ ਦੱਸਿਆ ਵੀ ਮੈਨੂੰ ਤੇ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ 4 ਦਿਨਾਂ ਤੋਂ, ਮੈਂ ਤੇ ਪਾਣੀ ਨੂੰ ਵੀ ਬਹੁਤ ਜ਼ਿਆਦਾ ਤੜਫ ਰਿਹਾ ਸੀ। ਅੱਜ ਸਾਡੇ ਭਾਈ ਸਾਹਿਬ ਸਰਦਾਰ ਜੀ ਲਾਗੇ ਖੜ੍ਹੇ ਨੇ ਇੱਕ, ਉਹਨਾਂ ਨੇ ਇਹਨਾਂ ਨੂੰ ਪਾਣੀ ਪਿਆਇਆ ਤੇ ਅਚਾਨਕ ਅਸੀਂ ਵੀ ਇੱਥੇ ਪਹੁੰਚ ਗਏ। ਤੇ ਪਰ ਵਿਜੇ ਭਾਜੀ, ਤੁਸੀਂ ਖੁਦ ਵੇਖੋ ਇਹਨਾਂ ਦੇ ਹਾਲਾਤ।
ਬਹੁਤ ਮਾੜੇ ਭਾਜੀ।
ਹਜ਼ਾਰਾਂ ਲੋਕ ਇੱਥੇ ਲੰਘ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਪਰ ਇਸ ਬਜ਼ੁਰਗ ਵੱਲ ਕੋਈ ਨਹੀਂ ਵੇਖ ਰਿਹਾ। ਉੱਦਾਂ ਆਪਾਂ ਕਹਿੰਦੇ ਹਾਂ ਵੀ ਆਪਾਂ ਜੀ ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਆ, ਬਹੁਤ ਹਾਈ ਫਾਈ ਆ ਜੀ।
ਪੋਸਟਾਂ ਬੜੀ ਵੱਡੀਆਂ ਪਾਉਂਦੇ ਆ ਜੀ।
ਬਹੁਤ ਵੱਡੀ ਆ ਜੀ, ਸਾਡਾ ਫਲਾਣਾ ਢੀਂਗ ਆ ਜੀ, ਗੁਰਦਾਸਪੁਰ ਹੀ ਹੁੰਦੇ ਆ ਭਾਈ ਅਸੀਂ, ਫਿਰ ਇੱਦਾਂ ਬਣਾ ਕੇ ਬਣ ਗਏ। ਪਰ ਅੱਜ ਗੁਰਦਾਸਪੁਰੀ ਕਿੱਥੇ ਗਏ? ਅੱਜ ਸਾਡੇ ਜ਼ਿਲ੍ਹੇ ਦੇ ਲੋਕ ਕਿੱਥੇ ਗਏ? ਤੇ ਇੱਕ ਜਿੰਦੇ ਬੰਦੇ ਨੂੰ ਕੀੜੇ ਪਏ ਆ ਜੀ, ਕੀੜੇ ਵੱਢ ਵੱਢ ਖਾਂਦੇ ਆ ਬਜ਼ੁਰਗ ਨੂੰ। ਦੇਖੋ ਜੀ, ਅੱਜ 21 ਤਰੀਕ, ਤੀਜਾ ਮਹੀਨਾ 2024 ਹੈ ਜੀ। ਤੇ ਵਿਜੇ ਭਾਜੀ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਨੇ ਗੁਰਦਾਸ, ਪਹਿਲਾਂ ਤੇ ਉਹਨਾਂ ਦਾ ਆਪਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇਸ ਬੱਸ ਸਟੈਂਡ ਤੇ ਆ ਕੇ ਜਦੋਂ ਦੇਖਿਆ ਇਹ ਬਜ਼ੁਰਗ ਤੁਹਾਡੇ ਸਾਹਮਣੇ ਪਏ ਨੇ, ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਵਿਜੇ ਭਾਜੀ ਉਹਨਾਂ ਨੇ ਕਿ ਤੁਸੀਂ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਦੇਖੋ ਕਿ ਇੱਕ ਬਜ਼ੁਰਗ ਬਹੁਤ ਮਾੜੇ ਹਾਲਾਤਾਂ ਵਿੱਚ ਲੰਮੇ ਪਏ ਹੋਏ ਨੇ। ਹੁਣ ਆਪਾਂ ਜਦੋਂ ਆ ਕੇ ਵੇਖਿਆ ਤੇ ਬਜ਼ੁਰਗ ਦੇ ਦੋਨੇ ਪੈਰਾਂ ਦੇ ਵਿੱਚ ਕੀੜੇ ਪਏ ਹੋਏ ਨੇ ਤੇ ਬਜ਼ੁਰਗਾਂ ਨੇ ਦੱਸਿਆ ਵੀ ਮੈਨੂੰ ਤੇ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ 4 ਦਿਨਾਂ ਤੋਂ, ਮੈਂ ਤੇ ਪਾਣੀ ਨੂੰ ਵੀ ਬਹੁਤ ਜ਼ਿਆਦਾ ਤੜਫ ਰਿਹਾ ਸੀ। ਅੱਜ ਸਾਡੇ ਭਾਈ ਸਾਹਿਬ ਸਰਦਾਰ ਜੀ ਲਾਗੇ ਖੜ੍ਹੇ ਨੇ ਇੱਕ, ਉਹਨਾਂ ਨੇ ਇਹਨਾਂ ਨੂੰ ਪਾਣੀ ਪਿਆਇਆ ਤੇ ਅਚਾਨਕ ਅਸੀਂ ਵੀ ਇੱਥੇ ਪਹੁੰਚ ਗਏ। ਤੇ ਪਰ ਵਿਜੇ ਭਾਜੀ, ਤੁਸੀਂ ਖੁਦ ਵੇਖੋ ਇਹਨਾਂ ਦੇ ਹਾਲਾਤ।
ਬਹੁਤ ਮਾੜੇ ਭਾਜੀ।
ਹਜ਼ਾਰਾਂ ਲੋਕ ਇੱਥੇ ਲੰਘ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਪਰ ਇਸ ਬਜ਼ੁਰਗ ਵੱਲ ਕੋਈ ਨਹੀਂ ਵੇਖ ਰਿਹਾ। ਉੱਦਾਂ ਆਪਾਂ ਕਹਿੰਦੇ ਹਾਂ ਵੀ ਆਪਾਂ ਜੀ ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਆ, ਬਹੁਤ ਹਾਈ ਫਾਈ ਆ ਜੀ।
ਪੋਸਟਾਂ ਬੜੀ ਵੱਡੀਆਂ ਪਾਉਂਦੇ ਆ ਜੀ।
ਬਹੁਤ ਵੱਡੀ ਆ ਜੀ, ਸਾਡਾ ਫਲਾਣਾ ਢੀਂਗ ਆ ਜੀ, ਗੁਰਦਾਸਪੁਰ ਹੀ ਹੁੰਦੇ ਆ ਭਾਈ ਅਸੀਂ, ਫਿਰ ਇੱਦਾਂ ਬਣਾ ਕੇ ਬਣ ਗਏ। ਪਰ ਅੱਜ ਗੁਰਦਾਸਪੁਰੀ ਕਿੱਥੇ ਗਏ? ਅੱਜ ਸਾਡੇ ਜ਼ਿਲ੍ਹੇ ਦੇ ਲੋਕ ਕਿੱਥੇ ਗਏ? ਤੇ ਇੱਕ ਜਿੰਦੇ ਬੰਦੇ ਨੂੰ ਕੀੜੇ ਪਏ ਆ ਜੀ, ਕੀੜੇ ਵੱਢ ਵੱਢ ਖਾਂਦੇ ਆ ਬਜ਼ੁਰਗ ਨੂੰ।
ਬਿਲਕੁਲ, ਬਿਲਕੁਲ, ਸ਼ਰਮ ਵਾਲੀ ਗੱਲ ਆ ਭਾਜੀ।
ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਜੀ। ਹਜ਼ਾਰਾਂ ਲੋਕ ਦੇਖੋ ਤੁਸੀਂ ਵਿਚਰਨੇ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਹੀ ਨਹੀਂ।
ਸਮੈਲ ਦੇਖ ਸੁੰਘ ਕੇ ਭਾਜੀ ਭੱਜਦੇ ਪਏ ਪਰੇ।
ਹੁਣੇ ਕੋਈ ਇੱਥੇ ਨਚਾਰ ਆ ਜੇ ਨਾ, ਹਾਂ। ਮਾਫ਼ ਕਰਨਾ ਮੈਂ ਲਫ਼ਜ਼ ਬੋਲਣ ਡਿਆ, ਨਚਾਰ ਆ ਜਾਣਗੇ ਤੇ ਹਜ਼ਾਰਾਂ ਲੋਕ ਇਕੱਠੇ ਹੋ ਜਾਣਗੇ।
ਮੇਲਾ ਲੱਗ ਜਾਣਾ ਭਾਜੀ।
ਮੇਲਾ ਲੱਗ ਜਾਏਗਾ। ਪਰ ਅੱਜ ਤੇ ਬਜ਼ੁਰਗ ਤੜਫ ਤੜਫ ਮਰ ਰਿਹਾ।
ਸੱਚਾਈ ਹੈ ਤੁਹਾਡੀ ਗੱਲ।
ਟੋਇਲਟ 4 ਦਿਨ ਤੋਂ ਟੋਇਲਟ ਤੱਕ ਨਹੀਂ ਕੀਤੀ। ਮੈਂ ਕਿਹਾ, ਬਜ਼ੁਰਗੋ, ਤੁਸੀਂ ਟੋਇਲਟ ਤਾਂ ਨਹੀਂ ਕੀਤੀ? ਕਹਿੰਦੇ, ਕੁਛ ਖਾਧਾ ਹੋਏ ਤੇ ਟੋਇਲਟ ਕਰਾਂ। ਕਿਹੜੇ ਹਾਲਾਤਾਂ ਦੇ ਵਿੱਚ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ ਜੀ? ਕਿਸੇ ਦੀ ਇਹ ਥੋੜ੍ਹੀ ਜਿਹੀ ਵੀ ਕੋਈ ਆਪਾਂ ਕੋਈ ਸਾਨੂੰ ਸਕਿਊ ਮਿਲੇ, ਕੋਈ ਮਾੜੀ ਗੱਲ ਦਾ ਪਤਾ ਲੱਗਣਾ ਤਾਂ ਉਹਨੂੰ ਅਸੀਂ ਅਲਰਟ ਕਰ ਦਿੰਦੇ ਹਾਂ। ਬਿਲਕੁਲ। ਪਰ ਚੰਗੀਆਂ ਖਬਰਾਂ ਆਪਾਂ ਨਹੀਂ ਗਾਂਹ ਪਹੁੰਚਾਉਂਦੇ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਬਜ਼ੁਰਗ ਦਾ ਪਰਿਵਾਰ ਵੀ ਲੱਭ ਸਕੇ।
ਠੀਕ ਹੈ ਜੀ। ਤੇ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀਰ ਮੇਰੇ ਸਤਿਕਾਰਯੋਗ ਨੇ, ਜਿਹੜੇ ਸਾਨੂੰ ਵੇਖ ਰਹੇ ਨੇ, ਇਹੋ ਜਿਹੀਆਂ ਰੂਹਾਂ ਦਾ ਜ਼ਰੂਰ ਸਾਥ ਦਿਆ ਕਰੋ ਜੀ, ਜਦੋਂ ਤੁਹਾਨੂੰ ਜਿੱਥੇ ਵੀ ਲੱਭਦੀ ਹੈ। ਪਰਮਾਤਮਾ ਪਤਾ ਨਹੀਂ ਕਿਹੜੇ ਰੂਪ 'ਚ ਆ ਕੇ ਬੈਠਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।